ਹਾਂਜੀ ਦੋਸਤੋ, Breaking News ਇਸ ਸਮੇਂ ਦੀ ਕੇਂਦਰੀ ਕਰਮਚਾਰੀਆਂ ਤੇ ਪੈਨਸ਼ਨਰਾਂ ਦੇ ਲਈ ਖੁਸ਼ਖਬਰੀ ਸਮਝ ਲਓ ਕਿ ਭਾਰਤ ਸਰਕਾਰ ਨੇ, ਕੇਂਦਰ ਸਰਕਾਰ ਨੇ 8ਵੇਂ ਤਨਖਾਹ ਕਮਿਸ਼ਨ ਦਾ ਐਲਾਨ ਕਰ ਦਿੱਤਾ। 8ਵੇਂ paycommission ਦਾ ਗਠਨ ਕਰਨ ਦਾ ਐਲਾਨ ਅੱਜ ਪ੍ਰਧਾਨ ਮੰਤਰੀ ਵੱਲੋਂ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਤੁਸੀਂ ਕੇਂਦਰੀ ਮੰਤਰੀ ਵੱਲੋਂ 8ਵੇਂ paycommission ਦੇ ਐਲਾਨ ਕਰਨ ਦੇ ਸਬੰਧ ਵਿੱਚ ਉਹਨਾਂ ਦੀ ਅੱਜ ਆ ਸਟੇਟਮੈਂਟ ਜੋ ਆਈ ਹੈ, ਤੁਸੀਂ ਇਹਨੂੰ ਸੁਣੋ।
माननीय प्रधानमंत्री जी ने केंद्र सरकार के सभी कर्मचारियों के लिए 8th central pay commission को मंजूरी दे दी। 8th central pay commission, आप सब जानते हैं, 1947 से अब तक सात पे कमीशन हुए हैं और प्रधानमंत्री जी ने एक रेगुलर रिदम के साथ paycommission बनाने का जो एक संकल्प लिया है, उसके हिसाब से 2016 में last pay commission, seventh pay commission start हुआ था, तो 2026 में इसका टर्म कंप्लीट होता है। उससे वेल बिफोर 2025 में 8th paycommission establish करने से सफिशिएंट टाइम मिलेगा so that the recommendations can be received well before the completion of the period of seventh pay commission.
ਹਾਂਜੀ, ਕੇਂਦਰੀ ਮੰਤਰੀ ਇਹ ਕਹਿ ਰਹੇ ਨੇ ਕਿ ਕੈਬਨਿਟ ਦੇ ਵਿੱਚ ਇਹ ਪ੍ਰਸਤਾਵ ਨਹੀਂ ਸੀ, ਇਹ ਡਾਇਰੈਕਟ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਐਲਾਨ ਕੀਤਾ ਹੈ ਕਿ ਜਿਹੜੇ ਵੀ ਹੁਣ ਤੱਕ paycommission ਹੋਏ ਨੇ, ਹੁਣ ਤੱਕ ਸੱਤ paycommission ਸਾਡੇ ਦੇਸ਼ ਵਿੱਚ ਹੋ ਚੁੱਕੇ ਨੇ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਤੇ ਅੱਠਵਾਂ paycommission ਜਿਹੜਾ ਕਿ 2026 ਤੋਂ ਲਾਗੂ ਹੋਣਾ ਹੈ, ਸੱਤਵੇਂ paycommission ਦੀ ਮਿਆਦ ਪੂਰੀ ਹੋਣ ਤੋਂ ਪਹਿਲਾਂ ਪਹਿਲਾਂ ਅੱਠਵੇਂ paycommission ਦੇ ਵਿੱਚ 1 ਕਰੋੜ ਦੇ ਕਰੀਬ ਕੇਂਦਰੀ ਕਰਮਚਾਰੀਆਂ ਤੇ ਪੈਨਸ਼ਨਰਾਂ ਨੂੰ ਉਹਨਾਂ ਦੀ ਤਨਖਾਹ ਵਿੱਚ ਕਿੰਨਾ ਵਾਧਾ ਕੀਤਾ ਜਾਣਾ ਹੈ, ਪੈਨਸ਼ਨ ਵਿੱਚ ਕਿੰਨਾ ਵਾਧਾ ਕੀਤਾ ਜਾਣਾ ਹੈ, ਉਹਦੀ ਸਿਫਾਰਿਸ਼ ਕਰਨ ਵਾਸਤੇ ਇੱਕ ਕਮੇਟੀ ਦਾ ਗਠਨ ਕਰਨ ਦਾ ਐਲਾਨ ਆ ਜਿਹੜਾ ਉਹ ਸਰਕਾਰ ਵੱਲੋਂ ਕਰ ਦਿੱਤਾ ਗਿਆ ਹੈ। ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਇਸ 8ਵੇਂ paycommission ਦਾ ਚੇਅਰਮੈਨ ਕਿਸ ਨੂੰ ਬਣਾਇਆ ਜਾਂਦਾ ਹੈ, ਕਮੇਟੀ ਵਿੱਚ ਕੌਣ-ਕੌਣ, ਕਿੰਨੇ ਮੈਂਬਰ ਹੋਣਗੇ ਅਤੇ ਪੂਰੇ ਸਾਲ ਦੇ ਵਿੱਚ ਇਹ ਜਿਹੜੀ ਕਮੇਟੀ ਹੈ, ਇਹ ਪਿਛਲੇ 10 ਸਾਲਾਂ ਦੇ ਮਹਿੰਗਾਈ ਦੇ ਆਧਾਰ ਤੇ ਸਰਵੇਖਣ ਕਰਕੇ ਸਾਰਾ ਇਹ ਸਰਕਾਰ ਨੂੰ ਸਿਫਾਰਿਸ਼ ਕਰੇਗੀ ਕਿ ਇੰਨੀ ਤਨਖਾਹ ਵਿੱਚ ਵਾਧਾ ਕੀਤਾ ਜਾਣਾ ਹੈ, ਇੰਨਾ ਜਿਹੜਾ ਤੁਹਾਡੀ ਪੈਨਸ਼ਨ ਵਿੱਚ ਵਾਧਾ ਕੀਤਾ ਜਾਣਾ ਹੈ। ਪਰ ਫਿਲਹਾਲ ਇਹ ਖੁਸ਼ਖਬਰੀ ਆ ਉਹਨਾਂ ਕੇਂਦਰੀ ਕਰਮਚਾਰੀਆਂ ਦੇ ਲਈ, ਖਾਸ ਕਰਕੇ ਜਿਹੜੇ ਰੱਖਿਆ ਸੈਨਾਵਾਂ ਦੇ ਵਿੱਚ ਮਾਈਨਸ ਟੈਂਪਰੇਚਰ ਤੇ ਡਿਊਟੀ ਕਰਦੇ ਨੇ, ਦੇਸ਼ ਦੀ ਰੱਖਿਆ ਕਰਦਿਆਂ ਫੌਜ ਦੇ ਜਿਨ੍ਹਾਂ ਜਵਾਨਾਂ ਦੀ, ਜੇਸੀਓ ਦੀ, ਅਫਸਰਾਂ ਦੀ ਸ਼ਹਾਦਤ ਚਲੀ ਜਾਂਦੀ ਹੈ, ਉਹਨਾਂ ਦੀ ਜਾਨ ਚਲੀ ਜਾਂਦੀ ਹੈ, ਉਹਨਾਂ ਦੇ ਪਰਿਵਾਰ ਨੂੰ ਘਾਟਾ ਸਹਿਣਾ ਪੈਂਦਾ ਹੈ। ਇੰਨੀਆਂ ਮੁਸ਼ਕਲਾਂ 'ਚ ਡਿਊਟੀ ਕਰਨ ਦੇ ਬਾਵਜੂਦ ਜਦੋਂ ਕੇਂਦਰੀ ਕਰਮਚਾਰੀ ਕਹਿੰਦੇ ਨੇ ਸਾਡੀ ਤਨਖਾਹ ਬਹੁਤ ਘੱਟ ਹੈ, ਮਹਿੰਗਾਈ ਬਹੁਤ ਜ਼ਿਆਦਾ ਹੈ, ਤਾਂ ਉਹਨਾਂ ਦੀ ਨਾਰਾਜ਼ਗੀ ਦੂਰ ਕਰਨ ਦੇ ਲਈ ਸਰਕਾਰ ਵੱਲੋਂ ਪੇ ਕਮਿਸ਼ਨ ਦਾ ਗਠਨ ਦਾ ਐਲਾਨ ਜਿਹੜਾ ਕਰ ਦਿੱਤਾ ਗਿਆ। ਬਹੁਤ ਸਾਰੇ ਕੇਂਦਰੀ ਪੈਨਸ਼ਨਰ ਜਿਹੜੇ ਉਹ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸਨ ਕਿ ਕਦੋਂ ਕੇਂਦਰ ਸਰਕਾਰ 8ਵੇਂ ਪੇ ਕਮਿਸ਼ਨ ਦਾ ਗਠਨ ਦਾ ਐਲਾਨ ਕਰਦੀ ਹੈ, ਉਹ ਕਰ ਦਿੱਤਾ ਗਿਆ। ਉਹਨੂੰ ਤੁਸੀਂ ਦਿੱਲੀ ਇਲੈਕਸ਼ਨ ਦੇ ਨਾਲ ਜੋੜ ਕੇ ਬੇਸ਼ੱਕ ਦੇਖ ਸਕਦੇ ਹੋ, ਕਿਉਂਕਿ ਪੂਰੇ ਭਾਰਤ ਦੇ ਵਿੱਚ ਬਹੁਤ ਸਾਰੇ ਰਾਜਾਂ ਦੇ ਵਿੱਚ ਜਿਹੜੀ ਬੀਜੇਪੀ ਦੀ ਸਰਕਾਰ ਚੱਲ ਰਹੀ ਆ ਤੇ ਉਹ ਚਾਹੁੰਦੇ ਨੇ ਕਿ ਸਾਰਿਆਂ ਰਾਜਾਂ ਵਿੱਚ ਬੀਜੇਪੀ ਦੀ ਸਰਕਾਰ ਹੋਵੇ, ਪਰ ਦਿੱਲੀ ਤੇ ਪਿਛਲੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦਾ ਅਰਵਿੰਦ ਕੇਜਰੀਵਾਲ ਦਾ ਕਬਜ਼ਾ ਸੀ। ਸੋ ਉਹਨਾਂ ਤੋਂ ਕਬਜ਼ਾ ਛੁਡਵਾਉਣ ਦੇ ਲਈ ਸਮਝ ਲਓ, ਚਾਹੇ ਕੇਂਦਰੀ ਕਰਮਚਾਰੀਆਂ ਦੇ ਲਈ ਸਮਝ ਲਓ, ਇਹ ਸਰਕਾਰ ਵੱਲੋਂ ਇਹ ਸੋਚੇ ਸਮਝੇ ਸਮੇਂ ਅਨੁਸਾਰ ਜਿਹੜਾ ਐਲਾਨ ਕੀਤਾ ਗਿਆ, ਕਿਉਂਕਿ ਦਿੱਲੀ ਸਟੇਟ ਦੇ ਵਿੱਚ ਜਿਹੜਾ ਦਿੱਲੀ ਯੂਟੀ ਦੇ ਵਿੱਚ ਬਹੁਤ ਵੱਡੀ ਗਿਣਤੀ ਕੇਂਦਰੀ ਕਰਮਚਾਰੀਆਂ ਦੀ ਤੇ ਕੇਂਦਰ ਸਰਕਾਰ ਦੇ ਪੈਨਸ਼ਨਰਾਂ ਦੀ ਹੈ, ਉਹਦਾ ਸਿੱਧਾ ਅਸਰ ਦਿੱਲੀ ਇਲੈਕਸ਼ਨ ਤੇ ਪਏਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਸ 8ਵੇਂ ਪੇ ਕਮਿਸ਼ਨ ਦੇ ਬਾਰੇ ਨਵੀਂ ਨਵੀਂ ਅਪਡੇਟ ਮਿਲੇਗੀ। ਕਿੰਨੀ ਤਨਖਾਹ ਵਧਣੀ ਹੈ, ਕਿੰਨੀ ਪੈਨਸ਼ਨ ਵਧਣੀ ਹੈ, ਉਹ ਤੁਹਾਡੇ ਸਭ ਦੇ ਸਾਹਮਣੇ ਉਹ ਪੂਰੀ ਜਾਣਕਾਰੀ ਆ ਜਾਏਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।